Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਸਰਹੰਦੀ ਇਲਾਕੇ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਰਾਜਬਾਹਾ ਉਦੋਵਾਲੀ ਕਲਾਂ ਦੇ ਨਜ਼ਦੀਕੀ ਪਿੰਡ ਪੱਡਾ ਅਤੇ ਪਿੰਡ ਰਾਏਮਲ ਵਿੱਚ ਬੀਤੀ ਰਾਤ ਤਿੰਨ ਜੰਗਲੀ ਸਾਂਬਰਾਂ ਦਾ ਨਹਿਰ ਵਿੱਚ ਡਿੱਗਣ ਦਾ ਮਾਮਲਾ ਸਾਹਮਣੇ ਆਇਆ। ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਪੱਡਾ ਤੇ ਰਾਏਮਲ ਵਿੱਚ ਤਿੰਨ ਜੰਗਲੀ ਸਾਂਬਰ ਰਾਜਬਾਹਾ ਉਦੋਵਾਲੀ ਨਹਿਰ ਵਿੱਚ ਡਿੱਗਣ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਨੇ ਜੰਗਲੀ ਜੀਵ ਵਿਭਾਗ ਨੂੰ ਸੂਚਨਾ ਦਿੱਤੀ ਗਈ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਸਥਾਨਕ ਲੋਕਾਂ ਦੀ ਮਦਦ ਨਾਲ ਦੋ ਜੰਗਲੀ ਸਾਂਬਰਾਂ ਦਾ ਰੈਸਕਿਊ ਕਰਕੇ ਸੁਰੱਖਿਅਤ ਥਾਂ ਉੱਪਰ ਛੱਡ ਦਿੱਤਾ ਗਿਆ, ਜਦਕਿ ਤੀਸਰੇ ਨੂੰ ਵੀ ਕਾਫੀ ਜੱਦੋ-ਜਹਿਦ ਕਰਨ ਤੋਂ ਬਾਅਦ ਨਹਿਰ ਵਿੱਚੋਂ ਬਾਹਰ ਕੱਢਣ ਦੇ ਬਾਵਜੂਦ ਉਸਨੇ ਦੋ ਵਾਰ ਨਹਿਰ ਵਿੱਚ ਛਾਲ ਮਾਰ ਦਿੱਤੀ, ਜਿਸ ਨਾਲ ਉਸ ਦਾ ਇੱਕ ਸਿੰਗ ਟੁੱਟਣ ਨਾਲ ਉਹ ਕਾਫੀ ਜ਼ਖਮੀ ਹੋ ਗਿਆ ਤੇ ਜਿਸ ਦੀ ਸੂਚਨਾ ਰੈਸਕਿਊ ਕਰਨ ਵਾਲੀ ਟੀਮ ਨੇ ਆਪਣੇ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਤੇ ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਉਸ ਦਾ ਦੁਬਾਰਾ ਰੈਸਕਿਊ ਕਰਕੇ ਇਲਾਜ ਲਈ ਗੁਰਦਾਸਪੁਰ ਭੇਜ ਦਿੱਤਾ ਗਿਆ। ਆਓ ਤੁਹਾਨੂੰ ਦਿਖਾਵਾਂਗੇ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਾਂਗੇ ਪਿੰਡ ਵਾਸੀਆਂ ਅਤੇ ਰਾਹਗੀਰਾਂ ਦਾ ਕੀ ਹੈ ਕਹਿਣਾ।
ਪਤਾ ਨਹੀਂ ਨਹਿਰ 'ਚ ਡਿੱਗੀਆਂ ਕਿ ਚੌਡੀ ਚੱਕਦੀਆਂ ਉੱਥੋਂ।
ਕਿੰਨੀਆਂ ਨੇ?
ਦੋ।
ਤੇ ਕੀ ਕੋ ਪਿੰਡ ਵਾਸੀਆਂ ਨੇ ਮਦਦ ਕੀਤੀ ਹੈ ਜੰਗਲੀ ਜੂ?
ਆ ਪਿੰਡ ਵਾਸੀਆਂ ਪਾ ਕੇ ਇੱਕ ਬਾਹਰ ਕੱਢਤੀਆਂ ਨੇ।
ਹੂੰ।
ਜੰਗਲੀ ਜਾਨਵਰ ਸ਼ਿਕਾਰ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਜੰਗਲ 'ਚ ਮੁੜ ਕੇ ਛੱਡ ਦੇਣਾ ਚਾਹੀਦਾ।
ਮੌਕੇ ਤੇ ਆਈ ਹੈ ਟੀਮ ਉਹਨਾਂ ਦੀ?
ਆਹੋ, ਆਏ ਕੋਈ ਆ ਬੰਦੇ ਉਹਨਾਂ ਦੇ ਨੇ।
ਮਾਮਲਾ ਇਹ ਪਿੱਛੋਂ ਆਏ ਆ ਕਿਤੇ ਤੇ ਡਿੱਗ ਪਿਆ ਨਹਿਰ ਦੇ ਵਿੱਚ, ਉਹਦੇ ਦੋ ਦੇ ਨਾਲ ਕੱਢ ਦਿੱਤੇ ਇਹਦੇ, ਇੱਕ ਇਹ ਵਿੱਚ ਹੀ ਆ, ਦੋ ਵਾਰ ਕੱਢਿਆ ਫਿਰ ਵਿੱਚ ਜਾ ਪਿਆ ਤੇ ਕਾਫੀ ਹਾਲਤ ਵਿੱਚ ਜ਼ਖਮੀ ਬਹੁਤ ਹੋਇਆ ਵਾ ਇਹ, ਤੇ ਮਹਿਕਮੇ ਨੂੰ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ, ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਇਹਨੂੰ।
ਕਾਫੀ ਜ਼ਖਮੀ ਹਾਲਤ 'ਚ ਹੈ। ਫਿਲਹਾਲ ਵੈਸੇ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਹੇ ਆ।
ਛੱਡਣ ਦੀ ਕੋਸ਼ਿਸ਼ ਕਰੇ ਪਰ ਫਾਇਦਾ ਨਹੀਂ ਇਹਦਾ ਕੋਈ, ਇਹ ਤੇ ਜ਼ਖਮੀ ਹੋਇਆ, ਇਹਨੇ ਮਰ ਜਾਣਾ। ਇਹਦਾ ਇਲਾਜ ਹੋਣਾ ਚਾਹੀਦਾ ਜੀ।
ਜਿਹੜਾ ਇਹਦਾ ਸਿੰਗ ਵਗੈਰਾ ਟੁੱਟਾ, ਹੁਣੇ ਟੁੱਟਾ?
ਸਿੰਘ ਹਾਂ, ਹੁਣੇ ਟੁੱਟਿਆ, ਕੱਢ ਦਿਆ ਕੱਢਿਆ, ਦੋ ਵਾਰ ਕੱਢਿਆ ਵਾ, ਉਹਨੇ ਛਾਲ ਮਾਰਤੀ ਫੇਰ ਵਿੱਚ ਹੀ। ਤੇ ਇਹਦਾ ਚਾਹੀਦਾ ਇਲਾਜ ਕਰਾਉਣਾ, ਫੇਰ ਹੀ ਫਾਇਦਾ ਕੱਢਣ ਦਾ। ਮਿਹਨਤ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ, ਪਿੰਡ ਵਾਲਿਆਂ ਨੇ ਸਾਥ ਦਿੱਤਾ ਬੜਾ, ਪਰ ਉਹ ਫੇਰ ਜਾ ਪਿਆ ਵਿੱਚ ਹੀ।
ਗੱਡੀ ਆ ਗਈ ਜਾ।
ਤੋ ਜਿਹੜੇ ਦੋ ਜਿਹੜੇ ਉਹ ਨਾ ਛੱਡਤੇ ਆ।
ਉਹ ਛੱਡ ਦੇ, ਉਹ ਸੁਰੱਖਿਅਤ ਆ, ਉਹ ਚਲੇ ਗਏ ਆਪਾਂ।
ਲਖਵੀਰ ਸਿੰਘ।
ਤੇ ਸਰ, ਇਹ ਜਿਹੜਾ ਅੱਜ ਰੈਸਕਿਊ ਕਰ ਰਹੇ ਆ, ਕਿਹੜੇ ਜਾਨਵਰ ਕਿਹੜੇ ਨੇ?
ਸਾਂਬਰ ਸਾਂਬਰ।
ਕਿੰਨੇ ਨੇ ਟੋਟਲ ਜਿਹੜੇ ਹੁਣ?
ਤਿੰਨ ਤਿੰਨ ਹੀ ਹੈ।
ਤੇ ਕਿੰਨਿਆਂ ਦਾ ਰੈਸਕਿਊ ਕੀਤਾ ਹੁਣ ਤੱਕ?
ਦੋ ਦਾ ਹੋ ਗਿਆ, ਇੱਕ ਦਾ ਰਹਿ ਗਿਆ।
ਇਹ ਕਾਫੀ ਜ਼ਖਮੀ ਹਾਲਤ 'ਚ ਆ, ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ?
ਇਹ ਹੁਣ ਆਉਣ ਡਈ ਗੱਡੀ, ਉੱਥੇ ਲੈ ਕੇ ਜਾਣਗੇ ਗੁਰਦਾਸਪੁਰ।
ਆ ਰਹੇ ਆ ਦੂਜੇ ਅੱਧ- ਤੇ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਜੀ?
ਹਾਂ, ਆ ਰਹੀ ਗੱਡੀ ਆ ਰਹੀ। ਉਹ ਫਿਰ ਜੰਗਲ ਛੱਡਦੇ ਆ।
ਕਿਸ
ਇਹ ਇਹਨਾਂ ਨੂੰ ਸਾਂਭਰ ਕਹਿ ਦਿੰਦੇ ਆ ਜੀ, ਡੀਅਰ ਫੈਮਿਲੀ ਚ ਆਉਂਦੇ ਆ।
ਜੀ।
ਤੇ ਤਿੰਨ ਡਿੱਗੇ ਸੀਗੇ ਇਹੀ ਨਹਿਰ 'ਚ ਤੇ ਦੋ ਰਾਏ ਪੁੱਲ ਜਿਹੜਾ ਪੁਲ ਆ ਉੱਥੇ ਰੈਸਕਿਊ ਕੀਤੀ। ਉਹ ਬਿਲਕੁਲ ਸਹੀ ਹਾਲਤ ਵਿੱਚ ਸੀ, ਉਹਨਾਂ ਨੂੰ ਸੁਰੱਖਿਅਤ ਥਾਂ ਤੇ ਰਿਲੀਜ਼ ਕਰਤਾ ਵਾ। ਇੱਕ ਜਾਨਵਰ ਹੈ ਥੋੜ੍ਹਾ ਜ਼ਖਮੀ ਹੈ, ਇਹਦਾ ਟਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ, ਫਿਰ ਇਹਨੂੰ ਜਿੱਦਾਂ ਉੱਚ ਅਧਿਕਾਰੀ ਕਹਿਣਗੇ ਉਸ ਹਿਸਾਬ ਨਾਲ ਅਸੀਂ।
ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਇਹ ਬੇਜ਼ਬਾਨ ਜਾਨਵਰ ਆ, ਨਾ ਹੀ ਕਿਸੇ ਨੂੰ ਕੁਛ ਕਹਿੰਦੇ ਆ ਤੇ ਆਪ ਡਰਦੇ ਆ। ਜਦੋਂ ਲ- ਜ਼ਿਆਦਾ ਲੋਕੀ ਇਕੱਠੇ ਹੋ ਜਾਂਦੇ, ਇਹਨਾਂ ਦੇ ਦਿਲ ਦੀ ਧੜਕਣ ਵਧਣ ਲੱਗ ਪੈਂਦੀ। ਇਸ ਕਰਕੇ ਇਹੀ ਗੁਜ਼ਾਰਿਸ਼ ਹੈ ਕਿ ਮਤਲਬ ਇਹਨਾਂ ਤੋਂ ਗੁਰੇਜ਼ ਕੀਤਾ।